ਕੋਠੀਆਂ ਕੋਠੀਆਂ ਵਾਲੀ ਵੀਡੀਓ ਦੇਖੀ ਜਾ ਰਹੇ ਆ, ਕਿੱਦਾਂ ਬਣਾ ਰਹੇ, ਕਿਸੇ ਨੇ ਝੌਂਪੜੀ ਵਾਲੀ ਪਾਈ ਹੋਈ ਆ। ਤੂੰ ਮੈਂ ਕਿਹਾ ਚੱਕ ਆਪਣਾ ਫੀਤਾ ਚੱਕ, ਕਿੱਥੇ ਪਿਆ ਆ। ਡਾਈਨਿੰਗ ਰੂਮ, ਇੱਧਰ ਨੂੰ ਪੌੜੀ ਚੜਾਤੀ ਉਹਨੇ। ਆ ਹਾਲ ਹੋ ਗਿਆ ਗੱਭੇ, ਆ ਬਾਥਰੂਮ, ਇੱਧਰ ਟਾਇਲਟ ਆ ਗਿਆ। ਇਹ ਵੀ ਘੈਂਟ ਲੱਗਿਆ ਮੈਨੂੰ ਚੀਜ਼ ਆ। ਲਓ ਜੀ, ਸਾਡਾ ਸਪੈਸ਼ਲ ਆ ਗਿਆ। ਮੈਂ ਸਪੈਸ਼ਲ ਬਣਾਤਾ, ਵਧੀਆ ਬਣਾਤਾ ਹੈ। ਹੁਣ ਤਾਂ ਡੇਲੀ ਉਹੀ ਰੂਟੀਨ ਹੋਈ ਹੋਈ ਆ, ਉੱਠੋ ਖੇਤਾਂ 'ਚ ਆ, ਇੱਧਰ ਦੇਖੋ ਉੱਧਰ ਦੇਖੋ। ਤੇ ਅੱਜ ਥੋੜੀ ਰੂਟੀਨ ਚੇਂਜ ਕਰਾਂਗੇ। ਚੱਲੇ ਵੀ ਆਪਾਂ ਫਿਰ ਪਹਿਲਾਂ ਖੇਤਾਂ 'ਚ ਗੇੜਾ ਮਾਰ ਕੇ ਆਈਏ। ਗੱਲਾਂ ਬਹੁਤ ਆ ਦਿਮਾਗ ਦੇ ਵਿੱਚ, ਹੌਲੀ ਹੌਲੀ ਕਰਦੇ ਰਹਾਂਗੇ। ਪਹਿਲਾਂ ਖੇਤਾਂ 'ਚ ਗੇੜਾ ਮਾਰ ਕੇ ਤੁਹਾਨੂੰ ਆਪਦੀ ਜੀਰੀ ਦਿਖਾਉਂਦੇ ਹੁਣ ਕਿੱਦਾਂ ਦੀ ਹੋਈ ਹੋਈ ਹੈ। ਮਹਿਕ ਵਾਲੀ ਜੀਰੀ ਮਹਿਕ ਨੇ ਪਾਲੀ ਸਾਰੀ, ਹੁਣ ਦਿਖਾਉਂਦਾ ਤੁਹਾਨੂੰ ਅੱਜ। ਇੱਥੇ ਜਾ ਕੇ ਖੜ ਗਿਆ, ਆਹ ਖੜਾ ਇੱਥੇ। ਮੇਰੀ ਪਿੰਡ ਵਾਲੀ ਮੋਟਰ। ਬਹੁਤ ਟਾਈਮ ਬਾਅਦ ਆਇਆ ਮੈਂ, ਬਹੁਤ ਟਾਈਮ ਬਾਅਦ ਦਿਖਾਈ। ਆਇਆ ਤਾਂ ਬਹੁਤ ਦੂਏ ਜਾਂ ਤੀਜੇ ਦਿਨ ਬਾਅਦ ਗੇੜਾ ਮਾਰਦਾ ਰਹਿੰਦਾ, ਪਰ ਤੁਹਾਨੂੰ ਬਹੁਤ ਟਾਈਮ ਬਾਅਦ ਦਿਖਾਈ ਮੈਂ। ਇਹ ਮੋਟਰ ਚੱਲਦੀ, ਪਾਣੀ ਛੱਡਿਆ ਹੋਇਆ। ਆਹ ਸਾਰੀ ਮਹਿਕ ਨੇ ਲਾਈ ਇਸ ਵਾਰੀ, ਆਪੇ ਪਾਣੀ ਪਾਇਆ, ਆਪੇ ਰੇਹ ਪਾਇਆ ਸਾਰਾ ਉਹਨੇ। ਥੋੜੇ ਵਿੱਚ ਕੱਖ ਦੋ ਤਿੰਨ ਬੂਝੇ ਜੇ, ਉਹਨੂੰ ਕਹਿੰਦਾ ਅੱਜ ਜਾ ਕੇ। ਮੈਂ ਤੁਹਾਨੂੰ ਦੇਖ ਲਏ ਹੁਣੇ, ਹੁਣ ਜਿੰਮ ਗਿਆ ਹੋਇਆ, ਜਿੰਮ ਤੋਂ ਆ ਕੇ ਆਊਗਾ ਇੱਧਰ ਨੂੰ ਗੇੜਾ ਮਾਰਨ ਉਹ। ਜੀਰੀ ਤਕੜੀ ਬਾਈ ਤੇਰੀ, ਪਾਣੀ ਮੰਗਦੀ ਥੋੜਾ ਜਿਹਾ ਹੁਣ। ਮੈਂ ਕਿਹਾ ਸੌਕਾ ਜਿਹਾ ਲਵਾ ਲਾ ਥੋੜਾ ਜਿਹਾ ਹਲੇ ਇੱਕ ਦੋ ਦਿਨ। ਜੀਰੀਆਂ ਵੀ ਰੱਬ ਦੀ ਕਿਰਪਾ ਨਾਲ ਸਭ ਦੇ ਸੋਹਣੀ, ਇੱਧਰ ਵੀ ਸੋਹਣੀ, ਉਹ ਵੀ ਸੋਹਣੀ। ਇੱਧਰ ਗਾਹਾਂ ਸਰਬਜੀਤ ਰਾਂ ਦੀ ਆ, ਉਹ ਗਾਹਾਂ ਰਾਜੂ ਵੀਰ ਮਾਸੜ ਦੀ ਇੱਥੇ, ਉਹਦੇ ਗਾਹਾਂ ਨੇਤਰ ਨੇ, ਸਿੱਧੇ ਸਿੱਧਾ ਸਾਡੇ ਖੇਤ ਆ ਇਹ। ਇੱਧਰ ਕਾਲੇ ਨੇ ਠੇਕੇ ਵੱਲ ਤੇ ਗੰਨਾ ਬੀਜਿਆ ਇਸ ਵਾਰੀ। ਉਹ ਉੱਥੇ ਅੰਬ ਤੋੜਦੇ ਹੁੰਦੇ ਸੀ ਅਸੀਂ ਪਿੱਛੇ, ਆਹ ਕਾਲੇ ਵਾਲਾ ਅੰਬ। ਇੱਧਰ ਭੈਣੀ ਪਿੰਡ ਸਾਹਮਣੇ, ਇੱਧਰ ਆ ਸਾਡਾ ਪਿੰਡ। ਸਰਬਜੀਤ ਸਿੰਘ ਆ ਗਏ ਨੇ, ਆ ਕੇ ਅਮਰੂਦ ਛਕਣ ਲੱਗ ਗਏ ਨੇ
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਮਿੱਠਾ ਅਮਰੂਦ ਬਹੁਤ, ਤੂੰ ਅਨਾਰ ਖਾ ਰਿਹਾ ਹੈ।
ਤੇ ਮੈਂ ਅਨਾਰ ਖਾ ਰਿਹਾ ਇੱਧਰ।
ਦੇਖ ਲੈ, ਕੋਈ ਸਮਾਂ ਤਾਂ ਤੁਸੀਂ ਇਹ ਬੂਟੇ ਲਿਆਏ ਗੱਡੀ ਦੇ ਵਿੱਚ, ਸਾਰੇ ਲੈ ਕੇ ਉਰੇ ਗੱਡ ਤੇ ਹੈ।
ਹੂੰ ਹੂੰ
ਅੱਜ ਇਹਦਾ ਕਿੰਨਾ ਆਨੰਦ ਲੈ ਰਹੇ ਹੈ।
ਕਿੱਦਾਂ ਆਨੰਦ ਲੈ ਰਹੇ ਆ। ਇਹ ਪ੍ਰਿਤਪਾਲ ਦੀ ਦੇਣ ਆ ਇਹ।
10 ਵਾਰ ਗਏ ਵੇ ਤੁਸੀਂ ਕਿਤੇ ਥੇ ਮੈਨੂੰ ਲੱਗਦੀ, ਬਸ ਲਿਆ ਕੇ ਗੱਡ ਤੇ ਹੋ ਗਏ ਹੁੰਦੇ ਹੁੰਦੇ ਹੁੰਦੇ।
ਦੇਖ ਲੈ ਕਿੰਨੇ ਹੋ ਸਾਰੇ ਆਮ ਹੀ ਹੋ ਗਏ ਆ ਤੇ ਕਿੰਨੇ ਅੰਬ ਲੱਗ ਗਏ ਸਾਰੇ ਹੋਏ ਇਹ।
ਦੇਖ ਜਾਮਣਾ।
ਜਾਮਣ ਥੋੜੀ ਥੋੜੀ ਥੋਥੀ ਜੀ ਹੈ ਇਹ, ਅੰਬ ਠੀਕ ਹੈ।
ਹਾਂ, ਵਧੀਆ ਐਂ ਤਾਂ।
ਪੂਰਾ ਬਾਗ ਬਣ ਗਿਆ ਅੰਬ ਦਾ।
ਪੂਰਾ ਬਾਗ ਬਣ ਗਿਆ।
ਹਾਂ।
ਸਹੀ ਗੱਲ।
ਆ ਵੀ ਸਵਾਦ ਹੈ।
ਇਹਨੂੰ ਖਾਂਦਾ ਹੀ ਨਹੀਂ ਕੋਈ। ਤੋੜਾ ਹੀ ਨਹੀਂ, ਅਗਲਾ ਕਹਿੰਦਾ ਕੱਚੇ ਆ ਤਾਂ ਇਹ ਤੋੜਿਆ ਏ।
ਇੱਕ ਤਾਂ ਨਹੀਂ, ਮੈਂ ਤਾਂ ਕੱਲ ਪਰਸੋਂ ਵੀ ਖਾਧਾ ਤਾ ਇੱਕ, ਇੱਕ ਅੱਜ ਫੇਰ ਤੋੜਿਆ।
ਅੱਛਾ।
ਮੈਂ ਇੰਨੇ ਇੰਨੇ ਇਹੋ ਜਿਹੇ ਰਹਿਣੇ ਇਹ।
ਹੂੰ।
ਇਹ ਦੇਸੀ ਹੈ ਨਾ ਆਪਣੇ ਇਹ।
ਹੂੰ।
ਇਹ ਕਿਹੜਾ ਹਾਈਬ੍ਰਿਡ ਆ, ਦੇਸੀ ਹੈ ਇਹ। ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਵੀ ਇਹਨਾਂ ਦਿਨਾਂ 'ਚ ਨਾ ਭੈਣਾਂ ਨੂੰ ਸੰਧਾਰੇ ਦਿੱਤੇ ਜਾਂਦੇ ਆ। ਸਾਡੇ ਵੀ ਆਇਆ, ਸਾਲੇ ਸਾਹਿਬ ਆਏ ਤੇ ਲੈ ਕੇ ਪੀਪਾ ਭਰ ਕੇ, ਮੈਂ ਕਹਿੰਦਾ ਬਣਾਈ ਹੋਈ ਸ਼ਾਇਦ ਵੀਡੀਓ। ਤੇ ਉਹ ਜਦੋਂ ਸੰਧਾਰਾ ਜਾਂਦਾ ਫਿਰ ਸਾਰੇ ਘਰਾਂ 'ਚ ਵੰਡਿਆ ਜਾਂਦਾ, ਨੇਤਰਾਂ ਦੇ, ਰਾਜੂ ਬਾਈ ਦੇ, ਕਾਲੇ ਦੇ, ਸਾਡੇ ਜਿਹੜੇ ਸਖਿਆਂ ਵਿੱਚ ਸਾਡੀ ਪੀੜ੍ਹੀ ਚੱਲਦਾ ਸਖਿਆਂ 'ਚ ਸਾਰੇ 'ਚ ਵੰਡਦੇ ਆ। ਹੋਰ ਵੀ ਜਿਹੜਾ ਗੁਆਂਢੀ ਉਹਨਾਂ ਦੇ ਵਿੱਚ ਜਿੱਦਾਂ ਹੁਣ ਨਿੰਮੇ ਦੇ ਵੀ ਦੇ ਦਿੰਦੇ ਆ, ਜਿਹੜੇ ਨੇੜੇ ਤੇੜੇ ਵਾਲੇ ਗੁਆਂਢੀ ਆ, ਨਿੰਮੇ ਨਾਲ ਫਿਰ ਸਾਡੇ ਦੇ ਦਿੰਦੇ ਆ। ਤੇ ਫਿਰ ਚੱਲੀ ਜਾਂਦਾ, ਆਈ ਚਲਾਈ ਚੱਲੀ ਜਾਂਦੀ ਆ। ਜਿੱਦਾਂ ਅਸੀਂ ਦੇ ਜਾਂਦੇ, ਉਹ ਸਾਡੇ ਦੇ। ਅੱਜ ਨਹੀਂ ਮੈਂ ਕਿਹਾ ਬਿਸਕੁਟ ਖਤਮ ਹੋ ਗਏ, ਕਹਿੰਦੇ ਨਹੀਂ, ਕੱਲ੍ਹ ਕਾਲੇ ਦੇ ਘਰ ਤੋਂ ਆਏ, ਫਿਰ ਅਸੀਂ ਕਾਲੇ ਦੇ ਦੇ ਆਏ ਤੇ ਕਾਲੇ ਦਾ ਸੰਧਾਰਾ ਫਿਰ ਸਾਡੇ ਇੱਕ ਦੂਜੇ ਦੇ, ਫਿਰ ਇੱਦਾਂ ਹੀ ਪਿਆਰ ਵੱਧਦਾ ਬਸ। ਉਹ ਦੇਖੋ ਕਿੱਥੋਂ ਚੱਲ ਕੇ ਸਾਡੇ ਘਰ ਤੱਕ ਆਏ, ਕਾਲੇ ਦੇ ਸਹੁਰਿਆਂ ਤੋਂ ਚੱਲੇ ਹੋਣੇ ਬਿਸਕੁਟ ਇਹ ਤੇ ਸਾਡੇ ਘਰ ਆਏ ਆ। ਵਾਹ, ਇਹੀ ਸਾਡੇ ਕਲਚਰ ਆ ਪੰਜਾਬ ਦੇ ਛੋਟੇ ਛੋਟੇ ਜਿਹੇ ਜਿਹੜੇ ਵਿਰਾਸਤਾਂ ਸਾਨੂੰ ਜਿਉਂਦਾ ਰੱਖਦੀਆਂ। ਤੇ ਚਾਹ ਦੇ ਨਾਲ ਖਾਈਏ ਬਿਸਕੁਟ, ਕਾਲੇ ਰਾਹ ਦਾ ਸੰਧਾਰਾ। ਠੀਕ ਹੈ ਜੀ। ਆਪਣੀ ਮੋਟਰ ਤੇ ਪੁੱਜ ਚੱਲਿਆ, ਗਰਮੀ ਪੂਰੀ ਆ ਗਈ। ਬੈਗ 'ਚ ਪਾਣੀ ਦੀ ਬੋਤਲ ਲਿਆਂਦੀ ਹੋਈ ਹੈ, ਬਿਸਕੁਟ ਖਾਦੇ ਹੋਏ ਆ, ਪਾਣੀ ਪੀ ਕੇ ਪੂਰਾ ਜਾਣਾ ਇਹ। ਸਹੀ ਗੱਲ ਹੈ, ਜੇ ਕਿਸੇ ਨੇ ਕਹਿਣਾ ਸਾਡੇ ਗੁਰੂਆਂ ਨੇ ਕਹੀ ਹੈ ਵੀ ਪਹਿਲਾ ਪਾਣੀ ਜੀਉ ਹੈ, ਪਾਣੀ ਨਾਲੇ ਵੀ ਸਾਰੇ ਹੱਲ ਹੋਏ ਆ। ਮੈਂ ਦੇਖਿਆ ਜਦ ਵੀ ਕੋਈ ਮੈਨੂੰ ਕੋਈ ਪ੍ਰੋਬਲਮ ਆ ਜਾਂਦੀ ਬੋਡੀ ਵਿੱਚ ਨਾ, ਪਾਣੀ ਦੀ ਥੋੜ੍ਹੀ ਡੋਜ਼ ਵਧਾ ਦਿੰਦਾ ਮੈਂ। ਜਾਂ ਦੇਖਿਆ ਕਦੇ ਬੁੱਲ੍ਹ ਪਰ ਛਾਲਾ ਜਿਹਾ ਹੋ ਗਿਆ ਜਾਂ ਫਿਰ ਪੇਟ ਵਿੱਚ ਕੋਈ ਇਨਫੈਕਸ਼ਨ ਆ, ਪਾਣੀ ਦੀ ਫਿਰ 3-4 ਲੀਟਰ 2-3 ਦਿਨ ਫਿਰ ਪਾਣੀ ਜ਼ਿਆਦਾ ਪੀਂਦਾ, ਹੌਲੀ ਹੌਲੀ ਆਪੇ ਬੋਡੀ ਵਾਸ਼ ਹੋ ਜਾਂਦੀ ਹੈ। ਪਿੱਛੇ ਜੇ ਮੈਂ ਵੀਡੀਓ ਪਾਈ ਤੀ, ਮੈਂ ਕਿਹਾ ਮੇਰੀ ਘੀਆ ਚੋਰੀ ਹੋਈ, ਅੱਜ ਫੇਰ ਦੋ ਚੂ। ਕੱਲ੍ਹ ਵਾਲੀ ਵੀਡੀਓ 'ਚ ਮੈਂ ਜਿਹੜੀ ਲਾਈਵ ਵੀਡੀਓ ਪਾਈ ਸੀ ਉਹਦੇ 'ਚ ਦਿਖਾਇਆ ਤਾਂ ਘੀਆ ਅੱਜ ਫੇਰ ਚੋਰੀ ਹੋ ਗਈ ਯਾਰ ਮੇਰੀ। ਉਹ ਉੱਥੇ ਲੱਗੀ ਹੋਈ ਸੀ ਦੋ ਚੂਹੇ ਤੇ ਬੜੇ ਬੜੇ, ਮੈਂ ਚੱਲ ਇੱਕ ਦਿਨ ਤਾਂ ਹੋਰ ਥੋੜ੍ਹੇ ਵੱਡੇ ਹੋ ਜਾਣਗੇ। ਹਾਲੇ ਮੈਂ ਸੋਚਦਾ ਘੀ ਵਾਲੇ ਕੋਫਤੇ ਬਣਾਵਾਂਗੇ ਯਾਰ, ਬਣਾ ਲਓ ਕੋਫਤੇ, ਕਰ ਲਓ ਘੀ ਨੂੰ ਭਾਂਡਾ ਬਸ। ਹੁਣ ਹੋਰ ਮਿਲਣੀ, ਮੈਂ ਨਾਲੇ ਵੀਡੀਓ ਦਿਖਾ ਦਿੱਤਾ। ਵਾਈਫ ਨੇ ਫੇਰ ਦੇ, ਮੈਡਮ ਜੀ ਨੇ ਫੇਰ ਦੇਖ ਲਏ ਤੇ ਉਹ ਫੇਰ ਬੋਲੂ ਹੁਣ ਵੀ ਤੱਕ ਜਦੇ ਕਾਹਤੇ ਨਹੀਂ ਤੋੜੀ ਹੈਗੀ। ਗੁੱਜਰ ਬਾਈ ਨੂੰ ਆਉਣਾ ਪੈਣਾ ਤਾਂ ਗੱਲ ਬਣਨੀ ਹੈ। ਬਿਲਕੁਲ ਲਾਲ ਮਿਰਚਾਂ ਤੋੜੀਆਂ ਇਹ ਨਾ, ਹੁਣ ਅੰਦਰ ਇੱਕ ਲਿਫਾਫੇ 'ਚ ਇਕੱਠੀਆਂ ਕਰਦੇ ਆ ਜਿੰਨੀਆਂ ਹੋਈ ਗਈਆਂ, ਦੇਖਦੇ ਕਿੰਨੀਆਂ ਕੁ ਹੁੰਦੀ ਆਪਣੇ ਕੋਲ। ਠੀਕ ਆ ਤੰਨਾ ਜੀ, Bye bye.
ਓਕੇ ਜੀ।
ਘਰ ਤੋਂ ਆ ਗਿਆ ਫੋਨ, ਕਹਿੰਦਾ ਰੋਟੀ ਕਿਆ ਹੋ ਗਿਆ? ਆ ਜਾ ਆ ਜਾ, ਚੱਲੀ ਆ ਜਾ।
ਘਰ ਤੋਂ ਆ ਗਿਆ ਫੋਨ, ਕਹਿੰਦਾ ਰੋਟੀ ਬਣ ਗਈ ਖਾ ਲਾ। ਮੈਨੂੰ ਚੜਿਆ ਗੁੱਸਾ, ਮੈਂ ਕੱਢਿਆ ਗਾਲਾਂ, ਮੈਂ ਕਿਹਾ ਰੋਜ਼ ਉਹੀ ਸਬਜ਼ੀ ਉਹੀ ਰੋਟੀ, ਕਿੰਨਾ ਕੁ ਟਾਈਮ ਬੰਦਾ ਦਾਲ ਖਾਈ ਜਾਊਗਾ। ਫਿਰ ਮੈਂ ਸੋਚਿਆ ਅੱਜ ਜਾਣਾ ਤਾਂ ਹੈ ਰੋਪੜ, ਕੁਛ ਖਾ ਪੀ ਕੇ ਆਈਏ ਬਾਹਰ ਤੜਕਦਾ ਫੜਕਦਾ, ਅਤੇ ਨਾਲੇ ਘਰ ਵਾਸਤੇ ਸਲਾਦ ਅਤੇ ਚੀਜ਼ਾਂ ਲੈ ਕੇ ਆਈਏ ਹੋਰ। ਇੱਕ ਨਾ ਆਪਾਂ ਰੈਸਟੋਰੈਂਟ ਹੋਟਲਾਂ ਦੇ ਵਿੱਚ ਜਾਂਦੇ ਹਾਂ ਵੀ ਖਾਣੇ ਦੇ ਪ੍ਰੈਜੈਂਟੇਸ਼ਨ, ਜਿੱਦਾਂ ਵੀ ਕਹਿੰਦੇ ਪ੍ਰੈਜੈਂਟੇਸ਼ਨ ਕਿਆ ਕਹਿੰਦੇ ਹੁੰਦੇ ਆ, ਵੀ ਪੇਸ਼ ਕਰਨਾ ਹੁੰਦਾ ਖਾਣਾ ਬੰਦੇ ਅੱਗੇ, ਆਪਾਂ ਨੂੰ ਵਧੀਆ ਲੱਗਦਾ ਜਦੋਂ ਲੈ ਕੇ ਆਉਂਦੇ ਆ ਪਲੇਟਾਂ ਵੀ ਐਨ ਸਾਫ਼ ਸੁਥਰਾ ਜਿਹਾ। ਇੱਦਾਂ ਵੀ ਚਾਹੀਦਾ ਘਰ ਦੇ ਵਿੱਚ ਸਾਡੇ ਜਿਹੜੀ ਲੇਡੀਜ਼ ਹੁੰਦੀ ਜਾਂ ਤੁਹਾਡੀ ਮਾਂ ਬਣਾਉਂਦੀ, ਕੋਈ ਬਣਾਉਂਦਾ ਘਰ ਦੇ ਵਿੱਚ, ਜਦੋਂ ਕਿਸੇ ਦੇ ਅੱਗੇ ਖਾਣਾ ਲਿਆਉਣਾ ਨਾ, ਥੋੜ੍ਹਾ ਬਹੁਤਾ ਸਲਾਦ ਜਿਹਾ ਕੱਟਿਆ ਹੋਵੇ, ਅਚਾਰ ਸਾਈਡ ਪਰ ਪਾਇਆ ਹੋਵੇ। ਆਏਂ ਨਹੀਂ ਵੀ ਸਬਜ਼ੀ ਦੇ ਦਿੱਤੀ, ਚਾਰ ਰੋਟੀਆਂ ਬਣਾ ਖਾ, ਢਿੱਡ ਭਰ ਆਪਣਾ ਜਾ। ਇੱਦਾਂ ਉਹੀ ਹੁਣ ਜਾ ਕੇ ਰੋਟੀ ਰੱਖ ਦੇਣੀ ਆ, ਅਚਾਰ ਰੱਖਦਾ ਥੋੜ੍ਹਾ ਜਿਹਾ। ਫਿਰ ਮੈਂ ਕਿਹਾ ਤੁਸੀਂ ਸਲਾਦ ਨਹੀਂ ਕੱਟਦੇ, ਮੈਂ ਕਿਹਾ ਇੱਕ ਦਿਨ ਨਾ ਤੁਸੀਂ ਪਿਆਜ਼ ਕੱਟ ਕੇ ਦਿੰਦੇ ਆ, ਨਾ ਟਮਾਟਰ ਕੱਟ ਕੇ ਦਿੰਦੇ, ਖੀਰੇ ਪਏ ਪਏ ਸੌ ਸੌ। ਕਹਿੰਦੇ ਜਿੱਦਣ ਮੈਂ ਕੱਟ ਕੇ ਰੱਖਦੇ ਉੱਦਣ ਤੁਸੀਂ ਖਾਂਦੇ ਨਹੀਂ। ਲੈ ਉਹੀ ਕਹਿੰਦਾ ਵੀ ਖਾਣੇ ਦੀ ਪ੍ਰੈਜੈਂਟੇਸ਼ਨ ਵੀ ਕਿੱਦਾਂ ਤੁਸੀਂ ਸਲਾਦ ਕੱਟਿਆ ਹੋਵੇ, ਪਲੇਟ 'ਚ ਆਇਆ ਹੋਵੇ, ਬੰਦੇ ਨੂੰ ਦੇਖ ਕੇ ਆਪੇ ਭੁੱਖ ਲੱਗ ਜਾਂਦੀ ਹੈ। ਇਹ ਗੱਲਾਂ ਹੁੰਦੀਆਂ ਬਾਈ, ਚੱਲੀ ਜਾਂਦੇ ਘਰ ਦੇ ਵਿੱਚ ਮਾੜਾ ਮਾੜ ਮਟੋ, ਇਹੀ ਪਿਆਰ ਹੁੰਦਾ। ਘਰ ਦੇ ਵਿੱਚ ਨਾ ਸਾਰੀਆਂ ਸਬਜ਼ੀਆਂ, ਹਰੀਆਂ ਸਬਜ਼ੀਆਂ ਲੈ ਕੇ ਆਵਾਂ ਕੋਈ ਨਾ ਕੋਈ ਅੱਜ, ਜਿਹੜੀ ਕੋਈ ਨਵੀਆਂ ਸਬਜ਼ੀਆਂ ਖੇਤਾਂ ਵਿੱਚ ਜਿਹੜੇ ਆ, ਹੁਣ ਮੈਨੂੰ ਲੱਗਦਾ ਵੀ ਗੋਭੀ ਦੀ ਸ਼ਾਇਦ ਪਨੀਰੀ ਲਾ ਗਈ ਹੋਣੀ ਹੈ ਬਾਜ਼ਾਰ ਦੇ ਵਿੱਚ, ਉਹ ਲੈ ਕੇ ਆਈਏ, ਇੱਕ ਦੋ ਕੰਮ ਉਹ ਕਰੀਏ। ਬਾਕੀ ਬਾਈ ਬਹੁਤ ਸੋਹਣਾ ਵਿਊ ਹੋ ਜਾਂਦਾ, ਹਰਿਆ ਭਰਿਆ ਚਾਰੇ ਪਾਸੇ। ਇਹ ਸਾਲ 'ਚ 2-3 ਮਹੀਨੇ ਰਹਿੰਦਾ ਫਿਰ ਐਦਾਂ ਹਰਿਆ ਭਰਿਆ। ਦੇਖੋ ਤੁਸੀਂ ਚਾਰੇ ਪਾਸੇ ਐਨ। ਤੇ ਹੁਣ ਚੱਲੀਏ ਘਰ ਨੂੰ, ਬਹਿ ਬਹਿ ਕੇ ਖਾਈਏ ਚਾਰ ਰੋਟੀਆਂ ਤੇ ਲੱਗੀਏ ਫਿਰ ਅਗਲੇ ਕੰਮਾਂ ਕਾਰਾਂ ਪਰ। ਹਾਂਜੀ, ਇੱਕ ਹੋਰ ਮੈਂ ਨਾ ਇੱਕ ਹੋਰ ਮਿਸਤਰੀ ਨੂੰ ਫੋਨ ਕਰਦਾ ਸਵੇਰ ਦਾ, ਚੱਕਦਾ ਨਹੀਂ ਨਾ ਉਹਨੇ ਸ਼ਾਮ ਨੂੰ ਆਇਆ। ਸੁੱਖਾ ਮਿਸਤਰੀ ਨੇ ਆਪਣੀ ਮੋਟਰ ਪਾਈ ਹੈ, ਉਹਦਾ ਨਾਲ ਸਲਾਹ ਵਟਾਂਦਰਾ ਜਿਹਾ ਕਰਦਾ ਤਾਂ ਵੀ ਆ ਜਾਵੇ ਮਾੜਾ ਜਿਹਾ, ਉਹਦੇ ਨਾਲ ਵੀ ਗੱਲਬਾਤ ਕਰਾਂ ਮੈਂ। ਫੋਨ ਨਹੀਂ ਚੱਕਦਾ ਹੈਗਾ ਉਹ ਪਤੰਦਰ। ਚਲੋ ਕੋਈ ਨਹੀਂ, ਮਿਸਤਰੀ ਵਾਧੂ, ਜੇ ਉਹ ਨਹੀਂ ਚੱਕਦਾ ਹੈ ਕੋਈ ਗੱਲ ਨਹੀਂ। ਲਿਆਓ ਜੀ ਦੋ ਰੋਟੀ ਫਿਰ। ਸੌਦੇ ਲਿਖਤੇ ਤੇ ਇੱਕ ਦੋ ਸੌਦੇ ਮੇਰੇ ਵੀ ਲਿਖਣੇ ਆ, ਉਹ ਵੀ ਲਿਖ ਲਵਾਂ, ਮੈਂ ਵੀ ਲਿਖ ਲਵਾਂ। ਮੈਨੂੰ ਲੱਗਦਾ ਮੈਂ ਵੀ ਆਰਕੀਟੈਕਚਰ ਬਣਿਆ ਜਾਣਾ। ਮੈਂ ਨਾ 30 ਬਾਈ 30 ਦਾ ਸਰਚ ਕਰਿਆ ਗੂਗਲ ਉੱਪਰ, ਰੂਮ ਮੈਪ 30 ਬਾਈ 30 ਦਾ। ਮੇਰੀ ਇੰਨੀ ਕੁ ਜਗ੍ਹਾ ਬਣਦੀ, ਵੈਸੇ ਵੱਧ ਘੱਟ 32 ਵੀ ਹੋ ਸਕਦੀ, 35 ਵੀ ਹੋ ਸਕਦੀ, ਜੇ ਅਸੀਂ ਅੱਗੇ ਪਿੱਛੇ ਨੂੰ ਵਧਾਉਂਦੇ ਹਾਂ। ਅਤੇ ਬਹੁਤ ਤਰ੍ਹਾਂ ਦੇ ਮੈਪ ਬਣ ਕੇ ਆ ਗਏ। ਇੱਕ ਤਾਂ ਆਹ ਦੇਖੋ, ਆਹ ਵੀ ਮੈਨੂੰ ਬਹੁਤ ਸੋਹਣਾ ਲੱਗਾ design ਆਹ, ਜਿੱਦਾਂ ਮੈਡਮ ਜੀ ਚਾਹੁੰਦੇ ਨੇ। ਮੂਹਰੇ ਕਿਚਨ ਹੋਣੀ ਚਾਹੀਦੀ ਇੱਥੇ, ਆਹ ਡਾਈਨਿੰਗ ਰੂਮ, ਇੱਧਰ ਨੂੰ ਪੌੜੀ ਚੜ੍ਹਾਤੀ ਉਹਨੇ, ਆਹ ਹਾਲ ਹੋ ਗਿਆ ਗੱਭੇ, ਆਹ ਬਾਥਰੂਮ, ਇੱਧਰ ਟੋਇਲਟ ਆ ਗਿਆ। ਇਹ ਵੀ ਘੈਂਟ ਲੱਗਿਆ ਮੈਨੂੰ ਚੀਜ਼ ਆਹ।
ਇਹ ਸਾਰੇ 2 BHK ਦਾ ਦੋ ਰੂਮ ਵਾਲਾ ਬਣਾਇਆ ਹੋਇਆ। ਆਹ ਵੀ ਵੈਸੇ ਦੋ ਰੂਮ ਵਾਲੀ ਆ, ਆਹ ਵੀ ਘੈਂਟ ਹੈ। ਤੇ ਅਸੀਂ ਬਣਾਉਣਾ ਚਾਹੁੰਦੇ ਤਿੰਨ ਰੂਮ ਵਾਲਾ। ਬਾਕੀ ਬਹੁਤ ਆ ਬਾਈ, ਗੂਗਲ ਪਰ ਜੋ ਸਰਚ ਕਰੋ ਤੁਸੀਂ ਕੱਢ ਲੈਂਦੇ ਆ। ਮੈਂ AI ਦੀ ਵੀ ਥੋੜ੍ਹੀ ਮਦਦ ਲਿੱਤੀ ਤੇ ਉਹ ਕਿੱਧਰ ਇੱਧਰ ਪਿਆ ਆ। ਇੱਥੇ ਖੁੱਲ੍ਹ ਜਾ ਸੈਮਸੰਗ, ਇੱਥੇ ਕਰਿਆ ਤਾ ਰੂਮ ਮੈਪ। ਫਿਰ ਇਹਨੇ ਸਾਰਾ ਇੱਥੇ ਸਭ ਕਿਆ ਕੁਛ ਖਰਾ ਬਣਾ ਕੇ ਰੱਖਤਾ ਤਾ ਇੱਥੇ। ਇੱਧਰ ਕਿੱਧਰ ਜਾਈ ਜਾਂਦਾ ਜੀ ਯਾਰ ਇਹ? ਆਹ ਦੇਖੋ ਸਾਰੀਆਂ ਚੀਜ਼ਾਂ, ਕਿੰਨੇ ਬਾਈ ਕਿੰਨੇ ਦਾ ਇਹ ਕਿਚਨ ਚਾਹੀਦਾ ਤੈਨੂੰ, 10 ਬਾਈ 10 ਦਾ ਤੈਨੂੰ ਕਿਚਨ ਬਣਾ ਲਾ, ਵਿੱਚ ਡਾਈਨਿੰਗ ਏਰੀਆ 10 ਬਾਈ 10 ਦਾ, ਸਾਰਾ ਏਰੀਆ ਕਵਰ ਕਰ 30 ਬਾਈ ਜੇ ਤੁਹਾਡੇ ਕੋਲ ਸਪੇਸ ਕਹਿੰਦਾ ਇੰਨੀ ਹੈ। ਜਿਹੜੇ ਬੰਦੇ ਕਹਿ ਰਹੇ ਨੇ AI ਨੇ ਬਹੁਤ ਚੀਜ਼ਾਂ ਖਤਮ ਕਰ ਦੇਣੀਆਂ, ਉਹ ਲੱਗ ਰਿਹਾ ਇੱਥੇ। ਬਸ ਇੱਥੇ ਹੀ ਬੈਠੇ ਤੁਸੀਂ ਜੋ ਤੁਹਾਨੂੰ ਚੀਜ਼ ਦੀ ਲੋੜ ਆ ਮਾਰੋ, ਲੱਖਾਂ ਤਰ੍ਹਾਂ ਦੇ ਨਕਸ਼ੇ ਬਣ ਕੇ ਆ ਜਾਣੇ, ਲੱਖਾਂ ਤਰ੍ਹਾਂ ਦੇ ਮੈਪ ਬਣ ਕੇ ਆ ਜਾਣੇ। ਬਸ ਤੁਸੀਂ ਏਰੀਆ ਮਾਰਨਾ ਵੀ ਇੰਨੇ ਬਾਈ ਇੰਨੇ ਦਾ ਏਰੀਆ ਮੇਰੇ ਕੋਲ, ਸਾਰੀ ਚੀਜ਼ਾਂ ਬਣ ਕੇ ਆ ਜਾਂਦੀਆਂ। ਮੈਂ ਸਵੇਰ ਦਾ ਹੈਰਾਨ ਰਹਿ ਗਿਆ। ਅਤੇ ਹੁਣ ਚੱਲਿਆ ਮੈਂ ਰੋਪੜ, ਘਰ ਦੇ ਸੌਦੇ ਪੱਤੇ ਲੈ ਕਰਾਂ, ਸਬਜ਼ੀ ਵਗੈਰਾ, ਉਹੀ ਦਾਲਾਂ ਜਿੱਦਾਂ ਮੈਂ ਪਹਿਲਾਂ ਗਿਆ, ਦਾਲਾਂ ਦੂਲਾਂ ਖਾ ਕੇ ਤੰਗ ਆਇਆ ਪਿਆ। ਕੋਈ ਹੋਰ ਚੀਜ਼ਾਂ ਵਧੀਆ ਚੀਜ਼ਾਂ ਲੈ ਕੇ ਆਈਏ, ਕੋਈ ਖਾ ਪੀ ਕੇ ਆਈਏ। ਅਤੇ ਤੁਹਾਨੂੰ ਕੁਛ ਲਿਆਵਾਂ ਖਾਣੇ ਨੂੰ ਜੀ?
ਦੇਖ ਲਓ।
ਅੱਜ ਨਹੀਂ ਜਾਣਾ, ਇੱਕ ਮੇਰੇ ਕੋਲ ਕੰਮ ਤੋਂ ਕੱਲ੍ਹ ਵਾਲੇ ਵੀਡੀਓ 'ਚ ਦਿਖਾਉਂਦਾ ਤੁਹਾਨੂੰ ਵੀ ਇੱਕ ਚੀਜ਼ ਹੈ, ਉਹ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਦਿਖਾਉਂਦਾ ਮੈਂ। ਇੱਕ ਹੋਰ ਸੌਦਾ ਬਹੁਤ ਵਧੀਆ ਆ ਰਿਹਾ ਆਪਣੇ ਕੋਲ, ਇਹਦੇ ਵੀ ਕੱਲ੍ਹ ਨੂੰ ਮਿਸਤਰੀ ਨੂੰ ਆਉਣ ਦੇ ਸ਼ਾਮ ਨੂੰ ਦੇਖਦਾ, ਫਿਰ ਕੱਲ੍ਹ ਨੂੰ ਸੁਬਾਹ ਮਿਸਤਰੀ ਦੇ ਕਰਕੇ ਫਾਈਨਲ ਮਕਾਨ ਉੱਪਰਲਾ ਚੁਬਾਰਾ ਢੋਣਾ ਸ਼ੁਰੂ ਕਰੀਏ। ਇਹਨਾਂ ਦੇ ਵੀ ਕਹਿ ਰਹੇ ਤੇ ਕਹਿੰਦੇ ਸਰਾਧ ਹੈ, ਕਿੰਨੇ ਦੇ ਕਿੰਨੇ ਤੱਕ ਸਰਾਧ ਹੈ ਜਿਹੜੀ ਉਹ ਕਰਦੇ ਹੁੰਦੇ ਵੀ ਉਹ ਸਤੰਬਰ ਮਹੀਨੇ 'ਚ ਹੁੰਦਾ ਜੇ ਇਹਨਾਂ ਦਾ ਕਰਦੇ ਹੁੰਦੇ ਇੱਥੇ ਲੇਡੀ, ਤੁਹਾਨੂੰ ਪਤਾ ਹੀ ਆ ਇਹ ਇਹਨਾਂ ਕੰਟਰੀਆਂ 'ਚ ਆਪਣੇ 'ਚ ਵੀ ਆਏ ਤੇ ਫਲਾਣਾ ਧਮਕਾਣਾ ਤੇ ਮਕਾਣਾ, ਉਹ ਫਿਰ ਜਿੱਦਾਂ ਸਮਾਂ ਚੱਲਦਾ ਉੱਦਾਂ ਚੱਲਣਾ ਪੈਂਦਾ।
ਸਤੰਬਰ ਮਹੀਨੇ 'ਚ ਹੈ।
ਉਹ ਚੀਜ਼ਾਂ ਹੈ ਭਾਈ ਇੱਥੇ, ਉਹਨਾਂ ਦੇ ਹਿਸਾਬ ਨਾਲ ਫਿਰ ਚੱਲਣਾ ਪੈਂਦਾ। ਅਤੇ ਮੈਂ ਵੀ ਨਿਕਲਾਂ ਫਿਰ, ਬੁਲਟ ਲੈ ਚੱਲਦਾ। ਅੱਛਾ ਗਰਮੀ ਬਹੁਤ ਆ, ਗੱਡੀ ਲੈ ਜਾਵਾਂ ਬੁਲਟ ਲੈ ਜਾਵਾਂ, ਦੋ ਚਿੱਤਾਂ ਵਿੱਚ ਆਇਆ ਹੋਇਆ ਮੈਂ। ਸਮਾਨ ਹੋ ਜਾਣਾ, ਗੱਡੀ ਲੈ ਚੱਲਦੇ ਹਾਂ, ਥਾਰੇ ਲੈ ਚੱਲਦੇ ਹਾਂ, ਬਾਕੀ ਕੱਲ੍ਹ ਨੂੰ ਦੇਖਦੇ ਸਮਾਨ। ਅੱਜ ਮੈਨੂੰ ਪਹਿਲਾਂ ਪਤਾ ਹੁੰਦਾ ਮੈਂ ਕਹਿੰਦਾ ਘਰਾਂ ਰਹਿਣਾ, ਮੈਂ ਜਲਦੀ ਥੋੜ੍ਹਾ ਕੰਮ ਨਿਬੜੇਗਾ, ਅੱਜ ਉਹ ਕੰਮ ਨਿਬੇੜ ਲੈਣਾ ਤਾਂ ਮੈਂ ਫਿਰ ਵੀ ਦੇਖਦਾ। ਸੌਦੇ ਦੀ ਲਿਸਟ ਆ ਗਈ, ਇਹਦਾ ਪਿੰਡ ਵਾਲੇ ਕਰਿਆਨੇ ਸਟੋਰ ਤੋਂ ਲਿਆਉਣੀ, ਜਿਹੜੀ ਮੇਰੀ ਹੈ ਉਹ ਇਹਦੇ ਪਿੱਛੇ ਲਿਖੀ ਹੋਈ ਹੈ, ਉਹ ਆਪਾਂ ਮੈਂ ਦਿਖਾ ਨਹੀਂ ਸਕਦਾ ਵੀ ਕਿਆ ਚੀਜ਼ ਹੈ। ਹੁਣ ਦੋ ਚਿੱਤਾਂ ਵਿੱਚ ਆ ਵੀ ਗੱਡੀ ਲੈ ਜਾਵਾਂ, ਜਿੱਥੇ ਨੂੰ ਮੈਂ ਜਾਣਾ ਬਾਜ਼ਾਰ ਦੇ ਵਿੱਚ ਉੱਧਰ ਨੂੰ ਗੱਡੀ ਜਾਣੀ ਨਹੀਂ ਹੈ। ਘੁੰਮ ਕੇ ਜੇ ਐਂ ਦੀ ਜਾਂਦੇ ਆ ਬਾਜ਼ਾਰ ਨੂੰ, ਜੇ ਤੁਰ ਕੇ ਲੰਘਦੇ ਆ, ਗੱਡੀ ਲੈ ਚੱਲਦੇ ਆ ਯਾਰ, ਕਿਤੇ ਕਿਹੜਾ ਧੁੱਪਾਂ 'ਚ ਕਿਹੜੇ ਮਰਨਾ ਯਾਰ, ਗੱਡੀ ਚੱਕ। ਕੁਝ ਇੱਦਾਂ ਦੇ ਫਰੂਟ ਆ ਜਿਹੜੇ ਹਾਲੇ ਤੱਕ ਖਾਧੇ ਹੀ ਨਹੀਂ ਹੈਗੇ, ਉਹ ਲਈਏ। ਨਾਸਪਾਤੀ, ਸ਼ੱਕਰਪਾਰੇ ਜਿਹੇ ਜਿਹੜੇ ਅੱਜ ਕੱਲ੍ਹ ਨਵੇਂ ਆਏ ਬਾਜ਼ਾਰ ਦੇ ਵਿੱਚ। ਅੰਬ ਤਾਂ ਬਥੇਰੇ ਖਾ ਲਏ ਹੁਣ। ਲੈ ਗੱਡੀ ਲੈ ਚੱਲਦੇ ਆ ਯਾਰ, ਧੁੱਪਾਂ ਬਹੁਤ, ਧੁੱਪਾਂ ਸਾੜ ਪਾਉਂਦੀ ਹੈ, ਮੌਸਮ ਸਾਫ਼ ਹੋਣ ਕਰਕੇ ਨਾ।
ਬਾਕੀ ਬਾਈ ਮੈਂ ਕੱਲ੍ਹ ਵਾਲੀ ਵੀਡੀਓ ਪਾਈ ਤੇ ਵੀ ਆਪਾਂ ਮਕਾਨ ਕੋਠੇ ਹਵੇਲੀ ਪਰ ਥੋੜ੍ਹੇ ਬਹੁਤ ਜ਼ਿਆਦਾ ਟੈਲੀਫੋਨ ਮੈਸੇਜ ਆ ਰਹੇ। ਇੱਕ ਵੀਰ ਨੇ ਕਿਹਾ ਤਾਂ ਪਿੱਛੇ ਬਹੁਤ ਆ ਰਹੇ ਤੇ ਕਹਿੰਦਾ ਵੀਰੇ ਤੂੰ ਪਿੰਡੇ ਪਾ ਲੈ। ਬਹੁਤ ਮੈਸੇਜ ਆਏ। ਜੇ ਮੈਂ ਇੱਕ ਫਲੈਟ ਖਰੜ ਲੱਤਾ ਹੋਇਆ ਤੇ ਸਲਾਹ ਬਾਤ ਕੀਤੀ, ਪਿੰਡੇ ਪਾ ਲੈਂਦੇ ਭਾਈ। ਸਿੰਪਲ ਜਾਂ ਈਜ਼ੀ ਜਾਂ ਬਹੁਤਾ ਲਟਰਮ ਸ਼ਟਰਮ ਨਹੀਂ, ਬਸ ਇੱਕ ਮੂਹਰੇ ਤੇ ਜਿਹੜਾ design ਬਣਾਉਣਾ ਉਹ ਹਵੇਲੀ ਟਾਈਪ ਬਣਾਉਣਾ, ਪਿੱਛੇ ਆਪਾਂ ਨੇ ਸਿੰਪਲ ਰੱਖਣਾ। ਪੈਣ ਵਾਸਤੇ ਛੱਤ ਚਾਹੀਦੀ ਆ, ਪੈਸੇ ਜਿੰਨੇ ਮਰਜ਼ੀ ਖਰਚ ਲਓ। ਆਹ ਵੀ ਰੋਗ ਚੱਕਿਆ ਜਾਊਗਾ, ਬਹੁਤ ਹਿਸਾਬ ਕਿਤਾਬ ਨਾਲ ਕੱਢਣੀ ਪੈਂਦੀ ਥਾਰ ਇੱਥੇ। ਆਹਾ, ਪੂਰੀ ਪੂਰੀ ਨਿਕਲਦੀ ਆ। ਲਓ ਜੀ, ਨਰਾਤੇ ਆ ਜੀ, ਮੇਰੇ ਪਿੰਡ ਦੇ ਮੁੰਡੇ ਨੇ ਲੰਗਰ ਲਾਇਆ ਹੋਇਆ। ਜਿਹੜੇ ਮਾਤਾ ਦੇ ਭੁੱਚਰ ਫਿਰ ਯਾਤਰਾ ਪਰ ਜਾਂਦੇ ਆ, ਉਹਨਾਂ ਵਾਸਤੇ ਲੰਗਰ ਲੱਗਿਆ ਹੋਇਆ। ਇੱਧਰ ਬੈਠੇ ਨੇ ਸਾਰੇ, ਲੰਗਰ ਚੱਲਦਾ। ਚੰਗੀ ਗੱਲ ਆ ਭਾਈ, ਜੋ ਵੀ ਰਾਹਗਾਰੀ ਆਉਂਦੇ ਫਿਰ ਉਹਨਾਂ ਵਾਸਤੇ ਜਾ ਕੇ ਆਵਾਂਗੇ ਆਪਾਂ ਵੀ, ਮੱਥਾ ਟੇਕ ਕੇ ਆਵਾਂਗੇ, ਮਾਤਾ ਦੇ ਜਾ ਕੇ ਆਵਾਂਗੇ, ਪਰ ਚਾਲੇ ਤੋਂ ਬਾਅਦ ਜਾਂ ਪਹਿਲਾਂ ਦੇਖਣਾ, ਟਰਾਈ ਕਰਾਂਗੇ। ਨਿੰਮਾ ਮੇਰਾ ਸਾਥ ਛੱਡ ਗਿਆ, ਹੁਣ ਮੇਰਾ ਤੰਨਾ ਆੜੀ ਯਾਰ ਬਣ ਗਿਆ। ਆ ਜਾ ਵੇ, ਆ ਜਾ। ਹਾਏ ਤੰਨੇ ਹਾਏ, ਜਿੱਦਾਂ ਮੈਂ ਤੰਨੇ ਤੈਨੂੰ ਕਿਹਾ ਤਾਂ ਪਹਿਲਾਂ ਵੀ ਅੱਜ ਕੁਝ ਤੜਕਦਾ ਫੜਕਦਾ ਖਾ ਕੇ ਆਵਾਂਗੇ।
ਕਿਆ? ਅੱਛਾ।
ਕਿਆ ਖਾਣਾ ਤੇਰਾ ਚਿੱਤ ਕਾਹਨੂੰ ਕਰਦਾ ਖਾਣੇ ਨੂੰ, ਦੱਸ?
ਮੈਂ ਤਾਂ ਕੁਛ ਵੀ ਨਹੀਂ, ਮੈਂ ਤਾਂ ਖਾ ਕੇ ਆਇਆ ਵਾ।
ਲੈ,
ਹੋਰ।
ਮੈਂ ਤੈਨੂੰ ਕਿਹਾ ਤਾਂ ਪਿੱਛੇ ਤੇ ਚੱਕ ਲੈ, ਪਿੱਛੇ ਤੇ ਕਰ, ਸਾਈਡ ਤੇ ਹੁਣ ਪਟਣੇ। ਹਾਂ ਬਸ ਬੈਲਟ ਲਾ ਲੈ ਇੱਥੇ, ਦੂਜੀ ਪੇਜ ਹੁਣ ਪੱਤੇ ਜੋ ਪਾ ਦੇਣੇ ਇੱਥੇ। ਬੁਲਾਏ ਲੈ ਮੂਹਰੇ ਨੂੰ, ਪਿੱਛੇ ਨੂੰ ਨਹੀਂ ਕਰਕੇ। Safety is number 1 priority ਕੀ ਕਹਿੰਦੇ ਹੁੰਦੇ। ਭਾਈ ਨਿੰਮੇ ਬਾਰੇ ਤੁਸੀਂ ਸੋਚਦੇ ਹੋਣੇ, ਨਿੰਮੇ ਨੇ ਲੈ ਲਿਆ ਭਾਈ ਮੱਝਾਂ ਬਹੁਤ ਜ਼ਿਆਦਾ, ਉਹਨੇ ਬਿਜ਼ਨਸ ਵਧਾ ਲਿਆ ਬਹੁਤ ਜ਼ਿਆਦਾ।
ਹੂੰ।
ਜਦ ਵੀ ਉਹਨੂੰ ਫੋਨ ਕਰਨਾ, ਮੈਂ ਖੇਤਾਂ 'ਚ। ਕੱਲ੍ਹ ਵੀ ਫੋਨ ਕਰਿਆ, ਮੈਂ ਕਿੱਥੇ? ਕਹਿੰਦਾ ਖੇਤਾਂ 'ਚ।
ਹੂੰ।
ਫਿਰ ਇੱਕ ਦਿਨ ਸ਼ਾਮ ਨੂੰ ਫੋਨ ਕਰਿਆ, ਕਿੱਥੇ? ਮੈਂ ਖੇਤਾਂ ਵਿੱਚ। ਲੱਗਦਾ ਹੁਣ ਉਹਦੀ ਸਮਾਧ ਖੇਤਾਂ 'ਚ ਬਣਾ ਦੇਣੀ ਆਪਾਂ ਨੇ। ਸੋਹਣਾ ਐਸ਼ ਕਰਦਾ ਹੁੰਦਾ ਸੀ ਮੇਰੇ ਨਾਲ, ਘੁਮਾਉਂਦਾ ਫਿਰਾਉਂਦਾ ਹੁੰਦਾ ਸੀ।
ਹੂੰ।
ਦੱਸ ਕਿਆ ਕਰੇ ਹੁਣ ਬੰਦਾ ਯਾਰ। ਭਾਈ ਮੈਂ ਤਾਂ ਜਿੰਨਾ ਹੋਇਆ ਆਪਣਾ ਕਰਿਆ ਭਾਈ ਨਿੰਮੇ ਵਾਸਤੇ। ਹਾਲੇ ਵੀ ਹੈ ਨਹੀਂ, ਟੂਰ ਆ ਰਿਹਾ ਆਪਣਾ ਇੱਕ ਉਹਦੇ ਨਿੰਮੇ ਨਾਲ, ਉਹ ਆਉਣ ਵਾਲੇ ਇੱਕ ਦੋ ਦਿਨ 'ਚ ਦੱਸਦੇ ਆ, ਰਿਵੀਲ ਕਰਾਂਗੇ। ਟਿਕਟਾਂ ਹੋ ਚੁੱਕੀਆਂ। ਹਾਂ, ਜੇ ਤੁਸੀਂ ਜਾਣਾ ਭਾਈ ਦੱਸੇ ਦਿੰਦੇ ਆ। ਥਾਈਲੈਂਡ ਚੱਲੇ ਆ ਜੀ ਇਸ ਮਹੀਨੇ ਦੇ ਵਿੱਚ, ਲੱਖੜੀ ਤੋਂ ਬਾਅਦ।
ਹੂੰ।
ਲੱਖੜੀ ਕਹਿੰਦੇ, ਲੱਖੜੀ ਕਹਿੰਦੇ ਹੁੰਦੇ ਆ, ਰੱਖੜੀ ਰਾਰੇ ਨਾਲ।
ਰੱਖੜੀ। ਹੂੰ।
ਰੱਖੜੀਆਂ ਤੋਂ ਬਾਅਦ ਦਾ ਪ੍ਰੋਗਰਾਮ ਹੈ ਜਾਣ ਦਾ। ਟਿਕਟਾਂ ਹੋ ਚੁੱਕੀਆਂ ਸਾਡੀਆਂ ਇਹਨਾਂ ਦਾ। ਜੇ ਭਾਈ ਕਿਸੇ ਨੇ ਜਾਣਾ ਹੋਵੇ, ਜ਼ਰੂਰ ਸਾਡੇ ਨਾਲ ਸੰਪਰਕ ਕਰੋ, ਇੰਸਟਾਗ੍ਰਾਮ ਪਰ ਜਾਂ ਫੇਸਬੁੱਕ ਪਰ ਮੈਸੇਜ ਕਰੋ। ਫਿਰ ਬਾਅਦ 'ਚ ਬਹੁਤ ਮੈਸੇਜ ਵੀ ਜਾਣਾ ਤਾਂ ਅਸੀਂ ਵੀ ਜਾਣਾ, ਤਾਂ ਜੇ ਮੇਰੇ ਵੀਰ ਕਿਸੇ ਨੇ ਜਾਣਾ ਤਾਂ ਦੱਸੋ, ਲੈ ਚੱਲਦੇ ਹਾਂ। ਹੁਣ ਅਸੀਂ ਸਲਾਹ ਕਰੀ ਆ ਵੀ ਪਹਿਲਾਂ ਲੈ ਲਈਏ ਸੌਦੇ ਪੱਤੇ, ਫਿਰ ਉਲਟਾ ਕਰਨਾ ਆਪਾਂ ਨੇ, ਕਹਿੰਦੇ ਪਹਿਲੇ ਪੇਟ ਪੂਜਾ ਫਿਰ ਕੰਮ ਦੂਜਾ। ਹੁਣ ਅਸੀਂ ਕਹਿਣਾ ਪਹਿਲਾਂ ਕੰਮ ਇਹ ਫਿਰ ਕੰਮ ਪੇਟ ਪੂਜਾ। ਅੱਜ ਸਾਰੇ ਡਾਇਲੋਗ ਬਦਲ ਦੇਣੇ ਅਸੀਂ। ਚੱਲ ਪਹਿਲਾਂ ਇੱਥੇ ਰਿਲਾਇੰਸ ਆ, ਇੱਥੇ ਹੀ ਚੱਲਦੇ ਆ। ਇੱਥੇ ਮੈਨੂੰ ਕਾਫੀ ਆਈਟਮਾਂ ਮਿਲ ਜਾਣੀਆਂ ਮੈਨੂੰ। ਚੱਕ ਵੀ ਰੇੜੀ ਅੱਗੇ ਨੂੰ ਕੱਢ ਲੈ। ਦੋ ਸਮਾਨ ਲੈ ਲਏ ਅਸੀਂ। ਚੱਲ ਵੀ ਤੰਨੇ ਅੱਗੇ ਆਹ ਚੀਜ਼ ਮੰਗਾਈ ਘਰਦਿਆਂ ਨੇ, ਨਾਸ਼ਪਾਤੀਆਂ ਕਹਿੰਦੇ ਇਹਨੂੰ, ਸ਼ੱਕਰਪਾਰੇ ਜੇ ਕਿਆ ਕਹਿੰਦੇ ਆ। ਨਾਸ਼ਪਾਤੀਆਂ ਆਹ ਪਈਆਂ, ਇਹ ਵੀ ਪੁਰਾਣੀਆਂ ਲੱਗਦੀਆਂ, ਢਲੀਆਂ ਢਲੀਆਂ ਜਿਹੀਆਂ। ਤੰਨੇ ਅੱਜ ਆਪਾਂ ਨੇ ਫਰੂਟ ਹੀ ਲੈਣਾ ਬਸ, ਅੱਜ ਮੈਂ ਫਰੂਟ ਹੀ ਲੈਣਾ ਆ। ਦੋ ਆਈਟਮਾਂ ਲੈ ਲਈਆਂ, ਇੱਕ ਆਹ ਲੈ ਲਏ ਚੀਕੂ ਜੇ, ਇੱਕ ਆਹ ਲਿੱਤੇ, ਹਲੇ ਇੱਕ ਸੇਬ ਲੈਣੇ, ਨਾਸ਼ਪਾਤੀਆਂ ਆਹ ਸਾਰੀਆਂ। ਘਰ ਦੇ ਕਹਿੰਦੇ ਫਰੂਟ ਅਸੀਂ ਖਾਧੇ ਨਹੀਂ ਜਿਹੜੇ ਆਏ ਮਾਰਕੀਟ 'ਚ। ਲੈ ਵੀ ਤੈਨੇ ਘਰ ਦੇ ਕਰ ਦੇਣੇ ਖੁਸ਼ ਆਪਾਂ ਨੇ, ਫਰੂਟ ਹੀ ਫਰੂਟ ਲੈਂਦੇ। ਇੱਕ ਰਹਿੰਦਾ ਗੁੜ ਲੈਣੇ ਨੂੰ,
ਹੂੰ।
ਕਿਆ ਕਰਾਂ ਯਾਰ ਗੁੜ, ਤੇ ਦੂਜਾ ਇੱਕ ਹੋਰ ਸਮਾਨ ਲੈਣਾ। ਚੱਲ ਜਾਂਦੇ ਜਾਂਦੇ ਤੇ ਗੁੜ ਤਾਂ ਰਹਿਣ ਦਾ, ਬਾਜ਼ਾਰ ਜਾਣਾ ਆਪਣਾ, ਬਾਜ਼ਾਰ ਨੂੰ ਟਾਈਮ ਲੱਗ ਜਾਣਾ ਆਪਾਂ ਨੂੰ ਯਾਰ।
ਚੈਰੀ।
ਬਸ ਇੰਨਾ ਕੁ ਸਬਜ਼ੀਆਂ ਦੀ ਹੁਣ ਪਹਿਲਾਂ ਖਾਈਏ ਪੀਏ ਯਾਰ।
ਚੈਰੀ।
ਚੈਰੀ ਕਿੱਥੋਂ ਮਿਲੂਗੀ? ਜਿਹੜੀ ਚੀਜ਼ ਤੋਂ ਮੈਂ ਡਰਦਾ ਸੀ ਤੰਨੇ ਉਹੀ ਹੋ ਗਿਆ, ਛੁੱਟੀ ਹੋ ਗਈ, ਟ੍ਰੈਫਿਕ ਜਾਮ ਹੋ ਜਾਂਦੀ ਆ। ਇੱਕ ਮੇਰਾ ਵੀਰ, ਜਾਂ ਤੁਹਾਡੇ ਕੋਲ ਬੱਚੇ ਬੈਠੇ ਹੁੰਦੇ ਆ ਨਾ, ਸਾਰੇ ਬੰਦਿਆਂ ਨੂੰ ਬੇਨਤੀ ਕਰਨਾ ਚਾਹੁੰਦੇ ਆ, ਵੀਰੇ ਰੋਂਗ ਸਾਈਡ ਨੂੰ ਕੱਢੋ। ਇਹਨੇ ਬੰਦਾ ਜਿਹੜਾ ਜਾਂਦਾ ਨਾ, ਇਹ ਰੋਂਗ ਸਾਈਡ ਨੂੰ ਕੱਢਿਆ ਮੇਰੇ, ਉਹ ਕੁਦਰਤੀ ਮੈਂ ਕਿੱਧਰ ਨੂੰ ਕਰਨ ਵੀ ਲੱਗਿਆ ਤਾਂ ਗੱਡੀ ਕਿਤੇ ਵਿੱਚ ਵੱਜਦਾ ਫਿਰ ਔਖਾ, ਫਿਰ ਔਖਾ ਔਖਾ ਭਾਰਾ ਹੋਣਾ ਤਾਂ। ਬਸ ਆਉਣ ਦੇ ਮੂਹਰੇ ਲਾ ਕੇ ਖੜਾ ਗਿਆ ਯਾਰ ਬੰਦਾ। ਵਾਹਿਗੁਰੂ ਵਾਹਿਗੁਰੂ, ਰੱਬੇ ਬਚਾਵੇ। ਉਹ ਹੌਲੀ ਕਰ ਲੈ ਤੂੰ ਤਾਂ ਉਹਨਾਂ ਵਿੱਚ ਮਾਰੀ। ਲੈ ਦੇਖ ਕਿੱਦਾਂ ਕੱਟ ਮਾਰਿਆ। ਆਓ ਜੀ ਪਰਮੇਸ਼ਰ ਜੀ, ਧੰਨ ਭਾਗ ਤੁਹਾਡੇ, ਸਾਡੇ ਤਾਂ ਦਰਸ਼ਨ ਹੋਏ ਤੁਹਾਡੇ, ਧੰਨ ਭਾਗ ਸਾਡੇ ਦਰਸ਼ਨ ਹੋਏ ਤੁਹਾਡੇ, ਤੇਰੇ ਇਲਾਕੇ 'ਚ ਆਏ ਆ।
ਹੋਰ ਭਾਜੀ? ਬਿਲਕੁਲ ਜੀ, ਮੋਸਟ welcome. ਆਇਓ ਘਰ ਨੂੰ।
ਲੈ ਬਈ ਉਹ ਉੱਥੇ ਇੰਡੀਅਨ ਡੋਸਾ ਖਾਵਾਂਗੇ, ਆਹ ਸਾਊਥ ਇੰਡੀਅਨ ਡੋਸਾ, ਬੜੀ ਮਨ ਦੀ ਤਮੰਨਾ ਤੀ ਅੱਜ।
ਕੋਈ ਨਹੀਂ, ਹੁਣੇ ਚੱਲੀਏ।
ਨਾਲ ਚੱਲਦੇ ਆ। ਬੱਲਾ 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 ਬੱਲਾ, ਬਾਹਰ ਤਾਂ ਰੱਬ ਦਾ ਇੰਨਾ ਗਰਮ ਏਸੀ ਲੱਗਿਆ ਹੋਇਆ। ਇਹ ਏਸੀ ਰੱਬਾ ਸਰਦੇ 'ਚ ਚਲਾ ਦੇ ਕਰ, ਹੈ ਤਾਂ ਹੈ ਹੈ ਪਰਮੇਸ਼ਰ, ਮੈਂ ਕਿਹਾ ਜਦੋਂ ਸਰਦੀਆਂ ਪੈਂਦੀਆਂ ਉਸ ਟਾਈਮ ਚਲਾ ਦੇਗਾ, ਜਦੋਂ ਠੰਡ ਹੁੰਦੀ ਹੈ ਜਾਂ ਸੇਕ ਜਾਵੇ।
ਹਾਂਜੀ ਹਾਂਜੀ।
ਆ ਜਾ ਲੈ ਲਈ ਯਾਰ ਬਾਈ, ਆਹ ਲਾ ਸਾਡੇ, ਆਹੀ ਲਾ ਦੇ ਸਪੈਸ਼ਲ ਪਨੀਰ ਡੋਸਾ ਤਿੰਨ ਲਾ ਦੇ ਇਹ। ਲਓ ਜੀ, ਸਾਡਾ ਸਪੈਸ਼ਲ ਆ ਗਿਆ। ਮੈਂ ਸਪੈਸ਼ਲ ਬਣਾਤਾ, ਵਧੀਆ ਬਣਾਤਾ ਹੈ।
ਸਪੈਸ਼ਲ ਹੈ।
ਚੱਕ ਬਾਈ ਪਰਮੇਸ਼ਰ ਜੀ, ਵਾਹ ਵੀ ਵਾਹ।
ਇਸਕੇ ਦੋ ਟੁਕੜੇ ਨਹੀਂ ਕਰੇ ਉਹਨੇ।
ਹੈਂ, ਉਹ ਦੂਜੇ ਦਾ ਗੋਲਡੀ ਬਣਾਇਆ ਤਾਂ ਸਪੈਸ਼ਲ ਮੰਗਿਆ ਤਾਂ ਮੈਂ ਸਪੈਸ਼ਲ ਖਾਂਦੇ ਆ। ਇਹ ਬਣਾਤੀ ਇਹ ਪੂਰੀ ਹੈ ਨਾ, ਇਹ ਵੀ ਟੇਢੀ ਜਿਹੀ ਬਣਾਈ ਆ।
ਟਾਈਮ ਨਹੀਂ ਹੈਗਾ ਨੇ ਉਹ ਪਾਤਾ ਪੈਗ ਦਾ।
ਹਾਂ, ਪੈਗ ਗੱਲਾਂ ਕਿਹੋ ਜਿਹੀਆਂ ਕਰਦਾ ਬਾਈ, ਪੈਗ ਪੁੱਗ ਵਾਲੀਆਂ ਗੱਲਾਂ ਕਰਨ ਲੱਗ ਗਿਆ ਇਹ। ਲਓ ਜੀ, ਖਾ ਕੇ ਡੋਸਾ ਨਿਕਲ ਚੁੱਕੇ ਆ ਤੇ ਸਾਡਾ ਰੋਪੜ ਕਾਲਜ, ਕਦੇ ਇੱਥੇ ਗੇੜੀਆਂ ਮਾਰਦੇ ਹੁੰਦੇ ਸੀ, ਉਹ ਟਾਈਮ ਲੰਘ ਚੁੱਕੇ ਆ। ਪਹਿਲਾਂ ਰੌਣਕਾਂ ਬਹੁਤ ਲੱਗੀਆਂ ਤੇ ਹੁਣ ਲੰਘ ਗਏ ਸਟੂਡੈਂਟ ਸਾਰੇ। ਸਮੇਂ ਸਮੇਂ ਦੀਆਂ ਗੱਲਾਂ ਤੰਨੇ, ਤੁਸੀਂ ਇੱਥੇ ਨਾਟਕ ਕਰਦੇ ਹੁੰਦੇ ਸੀ, ਅਸੀਂ ਦੇਖਦੇ ਹੁੰਦੇ ਸੀ।
ਵਾਲੇ
ਜਦ ਅਸੀਂ ਨਾਟਕ ਕਰਦੇ ਤੁਸੀਂ ਦੇਖਦੇ ਹੁੰਦੇ ਸੀ। ਖੀਰੇ ਭੁੱਲ ਗਏ ਤੇ ਖੀਰੇ ਖੜ ਜੀ, ਹੋਰ ਪੈ ਜਾਣੇ ਤੇ ਵਿਚਾਲੇ।
ਖੀਰਾ।
ਲਾ ਬਾਈ,
ਸ਼ਿਮਲਾ ਮਿਰਚ ਨਹੀਂ ਹੈਗੀ? ਸ਼ਿਮਲਾ ਮਿਰਚ
ਸ਼ਿਮਲਾ ਮਿਰਚ ਨਹੀਂ ਹੈਗੀ ਇਹਦੇ ਕੋਲ।
ਆ ਪਈ ਆ।
ਕਿੱਥੇ? ਉਹ ਆ ਪਈ ਸਾਹਮਣੇ ਪਈ ਆ
ਇੱਕ ਇੱਕ ਪੀਸ ਪਾ ਦੇ, ਇੱਕ ਸ਼ਿਮਲਾ ਮਿਰਚ ਪਾ ਦੀ, ਇੱਕ ਗੋਭੀ ਦਾ ਪਾ ਦੀ, ਇੱਕ ਆ ਪਾ ਦੀ।
ਮਿਕਸ ਸਬਜੀ
ਉਬਾਲ ਕੇ ਖਾਣੀ।
ਉਬਾਲ ਕੇ। ਤੰਨਾ ਕੋਈ ਨਵੀਂ ਆਈਟਮ ਪੇਸ਼ ਕਰਨ ਲੱਗਿਆ।
ਚੱਕ।
ਸਾਰੇ ਚੀਜ਼ਾਂ ਆ, ਗਾਜਰ, ਖੀਰੇ। ਆਹ ਤਾਂ ਨਹੀਂ ਤੇਰੀ ਉਬਲਦੀ ਯਾਰ?
ਉਬਲਿਆ ਨਹੀਂ ਕੱਟ ਕੇ।
ਨਹੀਂ ਉਬਲਦੀ ਹੈਗੀ, ਉਹ ਹੋਰ ਕੁਝ ਬਣ ਜਾਂਦਾ ਇਹ।
ਹਾਂ
ਚਲੋ ਕੋਈ ਨਹੀਂ, ਉਬਾਲ ਲਾ।
ਨਾ ਨਾ,
ਇਹ ਤਾਂ ਲੰਬੇ ਲੰਬੇ ਪੀਸ ਕੱਟ ਕੇ ਵਿੱਚ ਪਾਈ ਫਿਰ।
ਲੰਬੇ ਲੰਬੇ ਪਾ।
ਅਫਗਾਨੀ ਨਾ ਤੇਰੀ ਖੁਰਦਸ਼ ਵੀਡੀਓ ਦੇਖੀ ਇੱਕ, ਉਹ ਖਾਂਦੇ ਨੇ ਉਬਾਲ ਕੇ।
ਹਾਂ,
ਉਹ ਤੈਨੂੰ ਪਤਾ ਵੀਡੀਓ ਲੱਗੂ ਖੁਰਦ, ਜਿਹੜੇ ਖੁਰਦ ਨਹੀਂ ਤੁਰਕੀ ਵਾਲੇ, ਜਿਹੜੀ ਆ ਇਹਦੇ ਪਤਾ ਨੀ ਇਰਾਨ ਵਾਲੇ ਯਾਰ, ਇਰਾਨ ਤੁਰਕੀ, ਉਹਨਾਂ ਦੀ ਵੀਡੀਓ ਦੇਖੀ, ਉਹ ਖਾਂਦੇ ਨੇ ਉਬਾਲ ਕੇ।
ਇਹਨੂੰ ਗੈਸ ਪਰ ਆਏ ਪਕਾ ਲੈਣਾ।
ਹਾਂ ਹਾਂ, ਇਹ ਕਰ ਲਈ, ਤੇਰੀ ਬਣ ਗਈ ਵੀਡੀਓ। ਲੈ ਮੁੰਡਾ ਭਾਈ, ਚੱਕ ਦੇ ਫੱਟੇ। ਚੱਲੀਏ ਬਾਈ।
ਹਾਂ
ਜਦੋਂ ਇਹ ਸਬਜ਼ੀ ਬਣ ਗਈ ਜ਼ਰੂਰ ਕੌਲੀ ਭਰ ਕੇ ਲੈ ਕੇ ਆਏ।
ਠੀਕ ਹੈ,
ਦੇਖਦਾ ਤੂੰ ਕਿਆ ਚੀਜ਼ ਬਣਾਈ ਹੈ ਫਿਰ।
ਓਕੇ।
ਲਾ ਵੀ ਤੰਨਾ ਆਪਣੇ ਘਰਾਂ, ਮੈਂ ਆਪਣੇ ਘਰਾਂ। ਟੈਨਸ਼ਨ ਨਾ ਲੈ, ਰਿਮੋਟ ਵਾਲਾ ਦਰਵਾਜ਼ਾ ਲਾਉਣਾ ਲਿਆਂਦਾ ਮਿਲਣੇ ਵਾਲਾ ਵੀ। ਲੈ ਭਾਈ, ਮਿਹਨਤੀ ਆਉਣੀ ਹੁਣ ਇੱਥੇ। ਲੈ ਫੜ, ਆ ਫੜ ਲੈ ਵਾ ਹਲ, ਮੈਨੂੰ ਕਾਹਨੂੰ ਫੜਾ ਤਾ, ਮੈਂ ਫੜ ਲਾ।
ਮੈਂ ਕਿਹਾ ਸਬਜ਼ੀਆਂ ਕੱਢ ਲੈ ਵਿੱਚ ਤੇ ਗੱਡੀ 'ਚ ਸਾਰੀਆਂ ਪਿੱਛੇ ਪਈਆਂ ਜੀ, ਕੱਢ ਲੈ ਵਿੱਚ ਤੇ ਬਾਅਦ ਚ ਮਿਲਦਾ। ਗਰਮੀ ਬਹੁਤ ਆ ਹਲੇ ਹਨਾ, ਮੌਸਮ ਠੰਡਾ ਜਿਹਾ ਹੋ, ਗਰਮ ਜਿਹਾ ਹੋ ਨਾ ਕਿਆ ਠੰਡਾ, ਸ਼ਾਮ 5-6 ਵਜੇ ਜਾਵੇ ਫਿਰ ਮਿਹਨਤੀ ਕਰਦੇ ਆ। ਕੋਠੀਆਂ ਕੋਠੀਆਂ ਵਾਲੀਆਂ ਵੀਡੀਓ ਦੇਖੀ ਜਾ ਰਹੇ ਆ, ਕਿੱਦਾਂ ਬਣਾ ਰਹੇ, ਕਿਸੇ ਨੇ ਝੌਂਪੜੇ ਵਾਲੀ ਪਾਈ ਹੋਈ ਆ। ਤੂੰ ਮੈਂ ਕਿਹਾ ਚੱਕ ਆਪਣਾ ਫੀਤਾ ਚੱਕ, ਕਿੱਥੇ ਪਿਆ, ਚੱਕ ਕੇ ਮਿਣੀ ਆ ਫਿਰ।
ਚਲੋ ਫਿਰ ਤਾਂ ਦੇਖੀਏ।
ਚਲੋ ਆਪਾਂ ਮਿਣੀ ਆਪਣੀ ਜਗ੍ਹਾ ਫੇਰ ਦੁਬਾਰਾ ਇੱਕ ਵਾਰੀ, ਨੂੰ ਪ੍ਰੋਪਰ ਪਤਾ ਲੱਗ ਜੂਗੀ ਕਿੰਨੀ ਆ। ਉੱਠੋ, ਇਹ ਮੂਹਰੇ ਪੈ ਜਾਂਦਾ। ਜਿੰਨੇ ਤੁਸੀਂ ਘਰ ਦੇ ਮਾਲਕ ਉਨੇ ਹੀ ਇਹ ਵੀ ਆ।
ਇਹ ਜਦੇ ਕੰਨ ਮਾਰ ਦਿੰਦਾ।
ਫਿਰ ਕੀ ਹੋ ਗਿਆ, ਇਹ ਖਾਜ ਹੁੰਦੀ ਆ। ਸਿਰੇ ਕੰਧ ਨੂੰ ਲਾ ਲੈ, ਥੱਲੇ ਥੱਲੇ ਧਰਤੀ ਪਰ ਲਾਓ ਜੀ, ਥੱਲੇ ਧਰਤੀ ਪਰ ਰੱਖ ਦੇ ਇੱਥੇ। ਦੂਜੇ ਪਾਸੇ ਦੇਖ, ਫੁੱਟਾਂ 'ਚ, ਫੁੱਟਾਂ 'ਚ, ਮੀਟਰਾਂ 'ਚ।
32 ਫੁੱਟ, 32 ਤੇ ਵੀ ਹੋਰ ਤੱਕ।
32 ਫੁੱਟ ਖੜ ਜਾ ਮਿੰਟ, ਤਾਂ ਸਿਰੇ ਪਰ ਗੈਪ ਛੱਡੋ ਇੱਥੇ ਥੋੜਾ ਜਿਹਾ। ਜੇ ਇੰਨਾ ਗੈਪ ਛੱਡਦੇ ਆ,
ਐਨਾ ਕੁ ਛੱਡਦੇ ਆ। ਚੱਲ ਮੈਂ ਕਿਹਾ
ਇੰਨਾ ਗੈਪ ਛੱਡੋ ਇੱਥੇ, ਪਿੱਛੋਂ ਇੰਨਾ ਗੈਪ ਛੱਡਦੇ ਆ। ਹੁਣ ਕਰ ਇੱਧਰ, ਮੈਂ ਕਿਹਾ 32 ਫੁੱਟ ਪੂਰਾ ਉੱਥੇ ਹੀ ਆਉਂਦਾ ਜਿੱਥੇ ਕੱਲ੍ਹ ਦੇਖਿਆ ਤਾਂ ਆਪਾਂ ਨੇ, ਉਹਦੀ ਸੇਧ ਆਉਂਦਾ ਇਹਨੂੰ। ਚਲ ਉੱਧਰ ਨੂੰ ਮਿਣਾ ਜਾਂਦੀ ਫਿਰ।
ਹੋ ਗਿਆ ਕਿੰਨਾ ਕੰਧ ਨੂੰ ਲੱਗ ਜਾ।
32। ਹਾਂ, ਸੇਧ ਇੱਥੇ ਆ, ਸੇਧ ਆ
ਕਿਹੜੇ ਆ
ਹੈ 32 ਤੇ ਉਹ ਤਾਂ ਕੰਧ ਵੀ ਅੰਦਰ ਹੋਣੀ ਹੈ ਨਾ ਉਨੀ।
ਕੰਧ ਆਪਣੀ, ਉਹ ਆਪਣੀ ਚ ਹੈ।
ਇਹਦੇ ਥੋੜਾ ਗੈਪ ਵੀ ਦੇਣਾ ਪੈਣਾ ਨਾ, ਇੱਧਰ ਨੂੰ ਘੱਟ ਜਾਣਾ ਘੱਟੋ ਘੱਟ ਵੀ ਆਪਾਂ ਨੂੰ ਇੱਧਰ। ਮੈਂ ਕਿਹਾ ਇੰਨਾ ਕੁ ਗੈਪ ਇੱਥੇ ਕੁ ਬਣਨਾ ਪੈਣਾ ਇਹ ਇੰਨਾ ਕੁ।
ਨਹੀਂ ਸਰ, ਮੇਰੀ ਗੱਲ ਸੁਣੋ, ਇਹ ਕੰਧ ਤਾਂ ਕੰਧ ਵਾਲੀ ਜਗ੍ਹਾ ਨਹੀਂ ਹੋਣੀ,
ਹੂੰ ਹੂੰ ਕੰਧ ਫਿਰ ਬਾਹਰ ਨਹੀਂ ਰੱਖ ਹੋਣੀ ਹੈਗੀ ਕੰਧ, ਜਦੋਂ ਸਾਰੀ ਕੰਧ ਦੁਬਾਰੇ ਹੋਣੀ ਪੈਣੀ ਫਿਰ ਇਹ।
ਇੱਧਰ ਤਾਂ ਬਾਹਰ ਰੱਖਣ ਦੀ ਲੋੜ ਹੀ ਨਹੀਂ। ਇਹ ਕੋਈ ਨਾ ਦੁਬਾਰੇ ਤਾਂ ਕਰਨੀ ਪੈਣੀ ਹੈ, ਤਾਂ ਬੋਦੀਆਂ ਜੀਆਂ ਹੋਈਆਂ ਮੈਂ ਪਹਿਲੀਆਂ।
ਸਾਰੀ ਢਾਹ ਕੇ ਜੇ ਵਿੱਚ ਲੈਂਦੇ ਇਹਨੂੰ ਫਿਰ ਸਾਰੀ ਵਿੱਚ ਢਾਉਣੀ ਪੈਣੀ ਇਹ।
ਹਾਂ, ਢੋਣੀ ਪੈਣੀ ਹੈ ਤਾਂ ਢਾਉਣੀ ਪੈਣੀ, ਉਹ ਤਾਂ ਪਤਾ ਹੀ ਹੈ।
ਹਾਂ ਹਾਂ
ਇੱਥੇ ਜ਼ਰੂਰ ਜ਼ਰੂਰ ਖਰਾਬ ਕਰਨੀ ਇਹਨੇ।
ਹੈਂ, ਸਾਰੀ ਕੰਧ ਢਾਹ ਕੇ ਬਣਾਵਾਂਗੇ ਫਿਰ, ਵਿੱਚ ਲੈ ਲਾਂਗੇ ਇਹਨੂੰ, ਇਹ ਸਾਈਡ ਵਿੱਚ ਲੈ ਲਾਂਗੇ।
ਇਹ ਤਾਂ ਮੈਂ ਘਟਾ ਕੇ ਬਣਨੀ ਹੈ। ਆਹ ਸਾਈਡ ਵਿੱਚ ਲੈ ਲਿਓ, ਪਿੱਛੇ ਟਾਕੀ ਨੂੰ ਪਿੱਛੇ ਔਰ ਸਾਈਡਾਂ ਪਰ ਹੋ ਜਾਣਾ, ਠੀਕ ਹੈ।
ਹੂੰ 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 ਠੀਕ ਹੈ।
ਜੇ ਇੱਥੇ ਜਗ੍ਹਾ ਬਚ ਗਈ ਨਾ ਇਹਨੀ ਤੇ ਇੱਥੇ ਟਾਕੀ ਵੀ ਹੋ ਸਕਦੀ ਹੈ।
ਹੂੰ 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 ਬਸ ਠੀਕ ਹੈ ਬਸ। 32 ਬਾਈ 32 ਆ, ਵੱਧ ਸਕਦਾ ਫੁੱਟ ਪਿੱਛੇ ਨੂੰ ਵੀ ਹਲੇ 34 ਉੱਧਰ ਨੂੰ ਵੀ ਹੋ ਸਕਦਾ। ਅਸੀਂ ਉਹ ਕੰਧ ਵਿੱਚ ਲੈਂਦੇ ਆ ਤਾਂ 34 ਹੋ ਜਾਊਗਾ, ਇੱਧਰ ਨੂੰ ਪੂਰਾ ਕਰਦੇ ਆ ਤਾਂ 32 ਪੂਰਾ ਹੁੰਦਾ, ਉਹ ਕੰਧ ਜੇ ਵਿੱਚ ਲੈਂਦੇ ਆ। ਠੀਕ ਹੈ।
ਬਹੁਤ ਬਹੁਤ ਹੈ ਐਨਾ ਬੇੜਾ ਤਾਂ ਬਹੁਤ ਬੇੜੇ।
ਵਿਹੜਾ ਦਾ ਕਿਆ ਕਰਨਾ, ਮਿਣ ਕੇ ਪਤਾ ਹੀ ਆ, ਸਾਰਾ ਖੁੱਲ੍ਹ ਜਾਣਾ। ਮੈਂ ਕਿਹਾ ਵੀ ਪੂਰਾ ਆਰਕੀਟੈਕਚਰ ਬਣਦਾ ਲੱਗਿਆ ਹਿਸਾਬ ਤਾਂ
ਨਕਸ਼ਾ ਬਣਾਉਣ ਲੱਗਿਆ।
ਕਿੰਨੇ ਬਾਈ ਕਿੰਨੇ ਦੇ ਰੂਮ ਬਣਨੇ ਆ। ਚਲੋ ਬਾਕੀ ਦੇਖਦੇ ਕਰੋ ਤੁਸੀਂ ਹਿਸਾਬ ਕਿਤਾਬ ਲਾਓ। ਹੁਣ ਪਾਸ ਕਰ ਦਿਓ, ਮੈਂ ਤਾਂ ਉੱਦਾਂ ਹੀ ਬਣਾ ਜਾਣਾ ਜਿੱਦਾਂ ਤੁਸੀਂ ਕਹਿ ਦਿੱਤਾ। ਮੈਂ ਤਾਂ ਚੱਲਾਂ ਗਰਾਊਂਡ, ਹਾਲੇ ਮੇਰੇ ਕੱਲ੍ਹ ਜਾਂ ਪਰਸੋਂ ਤੱਕ ਬੰਦੇ ਦਾ ਮੈਂ ਭੇਜਣਾ ਬੰਦੇ ਨੇ, ਉਹ ਕਈ ਚੀਜ਼ ਉਹਨੂੰ ਬਣਾ ਕੇ ਦੇਣੀ ਆ ਮੈਨੂੰ, ਅਤੇ ਦੇਖਦੇ ਬਾਕੀ ਕਿੱਦਾਂ ਬਣਾ ਕੇ ਭੇਜਦਾ ਉਹ। ਕਿੰਨੇ ਦਿਨਾਂ ਬਾਅਦ ਮੈਂ ਖੇਲਣ ਲੱਗਿਆ ਨਾ, ਮੈਂ ਖੇਲਣ ਤੀਏ ਦਿਨ ਬਾਅਦ ਅੱਜ। ਲੜੀਓ ਜਾਂਦੇ, ਲੜੀਓ ਜਾਂਦੇ ਆ, ਲੜੀਓ ਜਾਂਦੇ ਆ। ਦਾ ਤੁਸੀਂ ਖੇਲਦੇ ਮਾਂ ਭੈਣ ਦਾ ਤੁਹਾਡੀ ਤਾਂ ਦੱਸ ਕਿਆ ਕਸੂਰ ਹੈ? ਹੈ ਉਹਨਾਂ ਦਾ ਕਿਆ ਕਸੂਰ ਹੈ ਵਿੱਚ ਮਾਂ ਭੈਣਾਂ ਦਾ? ਉਹਨਾਂ ਦਾ ਕਿਆ? ਉਹ ਉਹਨੂੰ ਦੂਰ ਰੱਖ ਸਾਲੇ ਨੂੰ। ਇਹ ਪੱਕੜੀ ਪਕੌੜੀ ਆ ਗਈ, ਪੱਕੜੀ ਪਕੌੜੀ ਆ ਗਈ, ਪੱਕੜੀ। ਤੂੰ ਵੀ ਅੱਛਾ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਪੱਕੜੀ ਪਕੌੜੀ ਆ ਜੀ, ਪੱਕੜੀ ਪਕੌੜੀ ਆ। ਪਾ ਦੇ ਉੱਧਰ ਢਾਹ ਕੇ ਮਕਾਨ, ਕਾਹਨੂੰ ਘਾਹ ਢਾਹ ਕੇ ਮਕਾਨ ਆ ਇੱਧਰ ਪਾ ਦਿਓ ਉੱਥੇ।
ਪਾ ਦੋ।
ਹੈਂ, ਤੇ ਇੱਥੇ ਹੀ ਪੁੱਛ ਲਵਾਂ ਮੈਂ ਕਿਹਾ ਪਾ ਦਈਏ ਫਿਰ, ਬਸ ਠੀਕ ਹੈ।
ਪਾ ਦੋ।
ਮੈਂ ਗਰਾਊਂਡ 'ਤੇ ਆ ਗਿਆ ਭਾਈ, ਬੱਚੇ ਆ ਗਏ, ਗੁੱਜਰ ਬਾਈ ਦੀ ਰੋਟੀ ਪਈ, ਗੁੱਜਰ ਬਾਈ ਆ ਗਿਆ ਮੋਟਰ ਪਰ ਤੇ ਉਹਦੀ ਰੋਟੀ ਫੜਾਈ ਤੇ ਗੱਲਾਂ ਬਾਤਾਂ ਮਾਰੀਏ ਜਾ ਕੇ ਗੁੱਜਰ ਬਾਈ ਨਾਲ। ਐਨਕਾਂ ਲਾ ਲਈਏ, ਐ ਅੱਖ 'ਚ ਨਾ ਜਦੋਂ ਗਰਾਊਂਡ ਤੋਂ ਆਉਂਦਾ ਤਿੰਨ ਵਾਰ ਮੱਛਰ ਪਿਆ। ਕੱਦੀਆਂ ਰੱਖੀਆਂ ਹੁੰਦੀਆਂ ਸਾਫੀਆਂ ਲੈ ਕੇ ਇਹ।
ਨਾਲ ਤਾਂ ਭੁੱਖੇ ਮਰਦੇ ਨੇ।
ਤੇ ਤੂੰ ਪਾਣੀ ਲਾ ਫਿਰ ਸਵੇਰੇ ਉੱਠ ਕੇ। ਹੁਣ ਅਸੀਂ ਤਾਂ ਬਾਹਰ ਤੇ ਕੱਲ੍ਹ ਆਇਆ ਮੈਂ, ਤੇਰੀ ਜ਼ਿੰਮੇਵਾਰੀ ਬਣਦੀ, ਤੈਨੂੰ ਫਿਕਰ ਨਹੀਂ ਹੈ।
ਕੱਲ ਆ ਮੈਨੂੰ 10 ਦਿਨ ਹੋ ਗਏ।
ਆਹ ਡੰਡਾ ਪਿਆ ਰਸਤੇ 'ਚ, ਬਾਂਸ ਲੈ ਇਹਨੂੰ ਚੱਕੀ ਇੱਥੇ ਤੇ ਇਹਨੂੰ ਕਰੀਏ ਸਾੜ। ਮੇਰੇ ਮੋਟਰਸਾਈਕਲ 'ਚ ਵੱਜਿਆ ਹੁੰਦਾ ਜਦੋਂ ਆਇਆ ਨਾ ਮੈਂ। ਹੁਣ ਤਾਂ ਡੇਲੀ ਆਦਤ ਪੈ ਗਈ ਮੋਟਰ ਪਰ ਨਹਾ ਕੇ ਆਉਣ ਦੀ, ਠੰਡੇ ਠੰਡੇ ਪਾਣੀ ਨਾਲ ਫਰੈਸ਼ ਹੋ ਜਾਂਦਾ ਸਰੀਰ ਐਨ। ਨਹਾ ਕੇ ਆਇਆ, ਆਹਾ, ਡੇਲੀ ਮੈਂ ਬੰਤ ਤੰਨਾ ਸਾਰੇ ਜਣੇ ਹੁੰਦੇ ਉੱਥੇ, ਨਹਾ ਕੇ ਘਰ ਨੂੰ ਆਉਂਦੇ ਆ, ਗੱਲਾਂ ਬਾਤਾਂ ਮਾਰਦੇ ਆ। ਤੇ ਹੁਣ ਵੀਡੀਓ ਬੰਦ ਕਰਦੇ ਆ, ਕੱਲ੍ਹ ਦਾ ਦੇਖਦੇ ਵੀ ਕੀ ਬਣਦਾ। ਤੁਸੀਂ ਅੱਜ ਵਾਲੀ ਕੱਲ੍ਹ ਜਿਹੜੀ ਵੀਡੀਓ ਪਾਈ, ਬਹੁਤ ਲੋਕਾਂ ਦਾ ਪਿਆਰ ਸਤਿਕਾਰ ਮਿਲਿਆ। ਕਹਿੰਦੇ ਵੀਰੇ ਤੂੰ ਬਹੁਤ ਵਧੀਆ ਵੀ ਜਿਹੜਾ ਆਪਣਾ ਪਿੰਡ ਘਰ ਪਾਉਣ ਲੱਗਿਆ, ਨਹੀਂ ਤਾਂ ਕਹਿੰਦੇ ਲੋਕ ਸ਼ਹਿਰਾਂ ਨੂੰ ਭੱਜਦੇ ਆ। ਹੈ ਤਾਂ ਡਰੀਮ ਮੇਰਾ ਪਿੰਡ ਵਿੱਚ, ਇਹਦਾ ਫਲੈਟ ਤਾਂ ਵੈਸੇ ਉਹ ਕਿਤੇ ਫਿਰ ਗੱਲ ਕਰਾਂਗੇ। ਜਿਹੜਾ ਫਲੈਟ ਲੱਤਾ ਸੀ ਨਾ ਉਹ ਮੇਰਾ ਡੈਡੀ ਕਹਿੰਦਾ ਹੁੰਦਾ ਸੀ, ਕਹਿੰਦਾ ਯਾਰ ਜਸਵੀਰ ਕਦੇ ਬੈਠਦੇ ਹੁੰਦੇ ਇਕੱਠੇ, ਕਹਿੰਦਾ ਆਪਣਾ ਵੀ ਯਾਰ ਕੋਈ ਮਕਾਨ ਹੋਣਾ ਚਾਹੀਦਾ ਉੱਧਰ ਚੰਡੀਗੜ੍ਹ ਵਾਲੀ ਸਾਈਡ, ਮੋਹਾਲੀ ਚੰਡੀਗੜ੍ਹ ਵਾਲੀ ਸਾਈਡ। ਮੈਂ ਕੋਈ ਨਾ ਲਵਾਂਗੇ, ਉਹ ਲੈ ਤਾਂ ਭਾਈ ਉਹਦੇ ਬੋਲ ਪੂਰੇ ਕਰਤੇ ਆਪਾਂ ਨੇ, ਰਹੀਏ ਨਾ ਰਹੀਏ ਉਹਦੇ ਬੋਲ ਪੂਰੇ ਕਰਨ ਦੇ ਕਰਤੇ ਆਪਾਂ ਨੇ। ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਕਰਦੇ ਹੁਣ ਲੱਗੇ ਆ ਸੋਚਾਂ ਸਲਾਹਾਂ ਬਾਤਾਂ ਸਭ ਦੀਆਂ ਆਈਆਂ। ਅੱਜ ਫੋਨ ਵੀ ਬਹੁਤ ਭਰਾਵਾਂ ਦੇ ਆਏ, ਬਹੁਤ ਵੀਰਾਂ ਨੇ ਨਕਸ਼ੇ ਵੀ ਭੇਜੇ ਆ। ਧੰਨਵਾਦ ਤੁਹਾਡੇ ਸਾਰਿਆਂ ਦਾ, ਇੰਨਾ ਪਿਆਰ ਸਤਿਕਾਰ ਦੇ ਰਹੇ ਤੁਸੀਂ, ਧੰਨਵਾਦ ਜੀ।